ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ pb23 ਤੇ ਆਪਾਂ ਜਾ ਰਹੇ ਹਾਂ ਜੀ ਕੈਨੇਡਾ ਵਾਲਾ ਜਿਹੜਾ ਮੁੰਡਾ ਆਇਆ ਕੈਨੇਡਾ ਤੋਂ, ਜਿਹਦਾ ਆਪਾਂ ਰਿਸ਼ਤਾ ਕਰਾਇਆ, ਉਹਦੀ ਚਿੱਠੀ ਲੈਣ। ਤੇ ਤੁਸੀਂ ਜੁੜੇ ਰਹੋ ਗੁਰਸਿੱਧੂ pb23 channel ਦੇ ਨਾਲ। ਤੇ ਲਓ ਜੀ, ਹੁਣ ਅਸੀਂ ਚੱਲ ਪਏ ਆਂ ਲੈਣ ਵਾਸਤੇ ਚਿੱਠੀ। ਪਹਿਲਾਂ ਜਾਵਾਂਗੇ ਅਸੀਂ ਕੁੜੀ ਵਾਲਿਆਂ ਦੇ ਘਰ, ਫਿਰ ਜਾਵਾਂਗੇ ਮੁੰਡੇ ਵਾਲਿਆਂ ਦੇ ਘਰ। ਜਿਹੜੀ ਕੁੜੀ ਹੈ ਉਹ ਹੈਗੀ ਹੈ ਮੇਰੀ ਘਰ ਵਾਲੀ ਦੇ ਮਾਮਾ ਜੀ ਦੀ ਬੇਟੀ, ਜਿਹੜਾ ਮੁੰਡਾ ਹੈ ਮੇਰੀ ਮਾਸੀ ਦਾ ਮੁੰਡਾ ਲਾ ਲਓ ਤੁਸੀਂ, ਘਰ ਵਾਲੀ ਦੇ ਮਾਮੇ ਦੀ ਬੇਟੀ ਹੈ। ਯਾਨੀ ਕਿ ਆਪਾਂ ਨੇ ਤਾਂ ਹੀ ਚਲੋ ਰਿਸ਼ਤੇਦਾਰੀ 'ਚ ਰਿਸ਼ਤਾ ਕਰਾਇਆ। ਤੇ ਹੁਣ ਬਸ ਪਹੁੰਚਦੇ ਹਾਂ ਉੱਥੇ, ਪਹੁੰਚ ਕੇ ਤੁਹਾਨੂੰ ਸਾਰੇ ਰਿਤੀ ਰਿਵਾਜ ਦਿਖਾਵਾਂਗੇ। ਚਿੱਠੀ ਉੱਧਰੋਂ ਫੜਨੀ ਹੈ, ਇੱਧਰ ਦੇਣੀ ਹੈ। ਠੀਕ ਹੈ ਜੀ, ਤੁਸੀਂ ਜੁੜੇ ਰਹੋ ਗੁਰਸਿੱਧੂ pb23 channel ਦੇ ਨਾਲ। Thank you ਜੀ। ਲਓ ਜੀ, ਅਸੀਂ ਉਹ ਘਰ ਪਹੁੰਚ ਗਏ ਜਿੱਥੋਂ ਚਿੱਠੀ ਲੈਣੀ ਆ ਅਸੀਂ ਨੇ। ਅਸੀਂ ਆ ਗਏ ਹਾਂ, ਹੁਣ ਦੇਖਦੇ ਹਾਂ ਕੁੜੀ ਵਾਲਿਆਂ ਦੀ ਤਿਆਰੀ। ਬਸ ਚਿੱਠੀ ਲੈ ਕੇ ਇੱਥੋਂ ਜਾਣਾ ਫਿਰ।
ਲਿਖੀ ਚੱਲ, ਮੈਂ ਲਿਖੀ ਜਾਂਦਾ। ਉਹ ਡੈਡੀ ਕੋਲ ਲੱਗ ਕੇ ਨਹੀਂ ਉਹਦਾ ਕੋਲੇ ਕੰਮ ਕਰਿਆ ਨੇ। ਦੂਏ ਦਿਨ।
ਆ ਫੜਾ ਇਹਨਾਂ ਨੂੰ ਪੈਨ, ਫਿਰ ਲਿਖਣਗੇ।
ਲੈ,
ਨਾ, ਨਾ, ਲਿਖ ਦੇ, ਕੋਈ ਗੱਲ ਨਹੀਂ, ਭਰਿਆ ਬਾਈ, ਭਰਨਾ ਹੀ ਆ, ਦੋ ਅੱਖਰ ਲਿਖਦੇ, ਨੌ ਵਾਰ ਹੋ ਗਿਆ। ਸਾਰਾ ਕੁਝ ਲਿਖਿਆ ਹੁਣ ਤੱਕ ਜਿਹੜਾ ਕੰਮ ਰੈਡੀਮੇਡ।
ਉਹ ਤਾਂ ਹੁਣ ਰੈਡੀਮੇਡ ਆ।
ਜੋ ਕੁਛ ਹੈ ਮਾੜਾ ਦੇਖ ਕੇ ਲਿਖ ਦੇ, ਪੜ੍ਹ ਕੇ ਬਸ, ਹੋਰ ਕਿਆ।
ਮਹਾਰਾਜ ਸੱਚੇ ਪਾਤਸ਼ਾਹ ਫੇਰ ਕਰੀ।
ਕਾਰਡ ਦੇ ਅੰਦਰ ਤੇਰੇ।
ਉਹ ਮਨਰਾਜ ਕੋਲ ਤਾਂ। ਮਨਰਾਜ, ਕਾਰਡ।
ਨਹੀਂ, ਨਹੀਂ, ਕਿਉਂ?
ਕਾਰਡ ਪਰ ਵੀ ਨਾਂ ਲਿਖੋ।
ਉਹ ਲਿਖੂਗਾ ਯਾਰ, ਕਾਰਡ ਪਰ ਸੇਮ ਹੀ ਆ।
ਬਾਪੂ ਦਾ ਨਾਂ ਲਿਖੂਗਾ।
ਹਾਂ, ਨਹੀਂ ਲਿਖੂਗਾ ਯਾਰ, ਸੇਮ ਉਹ ਲਿਖਿਆ, ਹੈਡਿੰਗ ਦਿੱਤੀ ਆ, ਸਾਰਾ ਕੁਛ ਯਾਰ।
ਨਹੀਂ, ਆਪਾਂ ਨੇ ਕਾਰਡ ਦੇਣਾ, ਆਪਾਂ ਨੇ ਕਾਰਡ ਕਿਹਨੂੰ ਦੇਣਾ?
ਜੇ ਨਵਾਂ ਹੀ ਨਹੀਂ ਫਿਰ ਤਾਂ ਕੋਈ ਫਾਇਦਾ
ਹਾਂ, ਜੇ ਨਵਾਂ ਹੀ ਲਿਖੂਗਾ।
ਹੈਡਿੰਗ ਹੋਊਗੀ ਸਾਰਾ ਕੁਝ ਇਹ।
ਇਹਦੇ ਵਿੱਚ ਲਿਖ ਕੇ ਰੱਖ ਦਿੰਦੇ
ਕਾਰਡ। ਲਿਖੀ ਵੀ ਆ।
ਇਹਦੇ ਵਿੱਚ ਭਰਨਾ ਹੀ ਹੁਣ।
ਬਸ ਭਰਨਾ ਹੀ।
ਮੇਨ ਮੇਨ ਲਿਖਣਾ ਬਸ।
ਜੋ ਕਾਰਡ ਤੇ ਉਹ ਦੇਖ ਕੇ ਨਾ ਉਦਾਂ ਹੀ।
ਤਾਂ ਰੈਡੀਮੇਡ ਆ ਸਭ ਕੁਝ।
ਤਾਂ ਆਹੀ 1000 ਰੁਪਏ ਦੀ ਆਈ ਹੈ।
ਇੱਕਣਾ ਹੀ ਆ ਬਾਈ, ਹੁਣ ਕਿਹੜਾ ਕੋਈ ਚੀਜ਼ ਦਾ ਉਹ ਹੈ ਇਹ ਤਾਂ।
ਪਸ਼ੂ ਗੇੜਾ ਮਾਰ ਕੇ ਲੰਘੇ ਗਿਆ। ਹਾਂ, ਦੇਖਣਾ ਮਾੜਾ ਗੌਰ ਨਾਲ।
ਨਹੀਂ, ਪੜ੍ਹ ਲਓ ਚੰਗੀ ਤਰ੍ਹਾਂ ਚੈੱਕ ਕਰਕੇ।
ਹਾਂ।
ਜੋ ਨਹੀਂ ਜੀ, ਪਹਿਲਾਂ ਆਪਣੇ ਉਹ
ਇਹਨਾਂ ਦਾ ਨਾਮ
ਦੱਸ ਵੀ ਕਿਵੇਂ?
ਨਹੀਂ ਨਹੀਂ, ਆ ਦੇਖੋ, ਮੇਰੀ ਸੁਣ, ਆ ਦੇਖੋ, ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਦਾ ਨਾਮ ਉਰੇ ਆਊਗਾ।
ਹਾਂ, ਮੁੰਡੇ ਦਾ ਆਊਗਾ।
ਉੱਪਰ ਵੀ ਆਉਣਾ ਦੇ ਸਰਦਾਰਨੀ ਪ੍ਰਵਿੰਦਰ ਕੌਰ
ਅਤੇ ਸਰਦਾਰ ਹਰਬੰਸ ਸਿੰਘ।
ਹਾਂ ਹਾਂ।
ਪੈਨ ਨਹੀਂ ਚੱਲਣਾ, ਪੈਨ ਜੈਲ ਚਾਹੀਦਾ ਦਾ।
ਚੱਲੂਗਾ।
ਜੈਲ ਨਾ ਖਿੰਡ ਜਾਂਦੀ ਹੈ।
11 ਦਾ ਹੈ।
ਬਾਈ ਤੇ ਇਹਦਾ ਜਿੰਦਰ ਦਾ।
ਸਤਿਕਾਰਯੋਗ ਸਰਦਾਰਨੀ ਅਤੇ ਸਰਦਾਰਾਂ ਹੀ ਲਿਖ ਦੇਵੇ।
ਹਾਂ, ਬਸ ਬਸ ਬਸ।
ਸਰਦਾਰਨੀ ਅਤੇ ਸਰਦਾਰ।
ਜੈਲ ਨਹੀਂ, ਨੀਲਾ ਹੀ ਆਈ ਉਹ ਜੇ ਕਾਲਾ ਲੈਣਾ, ਕਾਲਾ ਲੈ ਲਾ।
ਇਹ ਉੱਪਰੇ ਕਰ ਦੇ। ਉੱਪਰੇ ਕਰ ਦੇ। ਉਹ ਖੜ ਜਾ, ਕਾਹਨੂੰ ਕਾਲਾ ਨਹੀਂ, ਤੁਸੀਂ ਜ਼ਿਆਦਾ ਬੋਲੀ ਜਾਣਾ, ਬੰਦਾ ਪਜਲ ਹੋ ਜਾਂਦਾ ਲਿਖਣੇ ਵਾਲਾ।
ਸਾਲਾ ਚੱਲਦਾ ਨਹੀਂ।
ਹੈ।
ਇਹਦੇ ਪਰ ਇਹ ਕਾਗਜ਼ ਦੂਆ ਹੈ।
ਇਹ ਸਾਲਾ ਵਿੱਚ ਚੱਲੂਗਾ ਗਿਆ।
ਤੁਸੀਂ ਹਾਂ ਪਹਿਲਾਂ ਦੱਸਣਾ ਤਾਂ ਮੈਂ ਲੈ ਆਉਣਾ ਤੇ।
ਆ ਤਾਂ ਜਮਾ ਹੀ ਨਹੀਂ ਦੇਖਦਾ।
ਮੈਂ ਤਾਂ ਕਿ ਲਿਆਂਦਾ ਹੋਣਾ।
ਤੂੰ ਨੀਲਾ ਹੀ ਦੇ ਦੇ ਯਾਰ, ਕਾਲਾ ਨਹੀਂ ਲਿਖੀਦਾ, ਕਾਲਾ ਹੀ ਨਹੀਂ ਲਿਖੀਦਾ।
ਫਿਰ ਆ ਇਹਦੇ ਨਾਲ ਦੇਖ ਲਾ।
ਇਹਦੇ ਨਾਲ ਨਾਲ ਰੰਗ ਮਿਲ ਜਾਣਾ ਇਹਦੇ
ਨਾਲ ਮਿਲ ਜਾਣਾ ਤਾਂ।
ਤੇ ਹੋਰ
ਖੜ ਕੇ ਬਣਾਈ ਸਾਰੀ ਵੀਡੀਓ ਵਿੱਚ ਮੈਂ ਵੀ ਆ ਜਾਊਂਗਾ।
ਇਹ ਥੋੜਾ ਨਾਲੇ ਚਾਹੀਦਾ।
ਯਾਰ, ਇਹ ਨਾਲ ਬਣਾ ਲੈਣਾ ਯਾਰ।
ਹੈ ਉਹ ਇਹਦਾ ਮਿਲ ਜੂਗਾ ਮਾਰਕਰ ਲਾਲੇ ਦੇ।
ਸ਼ਾਇਦ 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 ਮਿਲ ਜੂਗਾ ਯਾਰ ਮੈਨੂੰ ਇਹ। ਜਾ ਆ।
ਕਿਹਦੇ ਕੋਲ?
ਲਾ ਦੇ।
ਲਾਲੇ ਦੇ ਮਾਰਕਰ।
ਮਾਰਕਰ ਨਹੀਂ ਮਿਲਣਾ ਬਾਈ।
ਮਾਰਕਰ ਤਾਂ ਮੋਟਾ ਮਾਰਕਰ।
ਇਹ ਤੇ ਸਕੈਚ ਚੱਲੂਗਾ ਬਾਈ, ਮੈਨੂੰ ਲੱਗਦਾ ਸਕੈਚ ਚੱਲੂ।
ਸਕੈਚ ਤਾਂ ਹੋਊਗਾ ਮੈਂ ਕਹਿੰਦਾ ਇਹਦੇ ਕੋਲ।
ਸਕੈਚ ਤਾਂ ਹੋਊਗਾ ਨਿਆਣਿਆਂ ਕੋਲ, ਪਰ ਹੁਣ ਕਿਹੜਾ ਹੁੰਦਾ ਡਰਾਇੰਗ ਕਰਦੇ ਨੇ।
ਨਿਆਣੇ ਦਾ ਹਾਂ।
ਕੋਈ ਨਹੀਂ, ਕੋਈ ਨਹੀਂ।
ਬੜੇ ਹੋ ਗਏ ਨਿਆਣੇ।
ਬੜੇ ਹੋ ਗਏ।
ਸਕੈਚ ਮੈਂ ਦੇਖਾਂਗਾ
ਇਹਦੇ ਉੱਪਰ ਲਿਖ।
ਆਹ ਦੇਖ ਜੇ ਹੈ ਨਿਆਣੇ।
ਸਕੈਚ ਲਿਖ ਲਾ।
ਮੈਂ ਲਿਆਉਂਦਾ ਹੀ ਮਾਰਕਰ।
ਹਾਂ, ਲਿਆਈ ਬੁੱਕ ਲਿਆ।
ਵੀ ਲਿਖੋਗਾ ਪਹਿਲਾਂ ਸਾਨੂੰ ਦੋ ਨਾਲ।
ਬੜਾ ਪੰਗਾ ਪਿਆ ਹੈ, ਪੈਨੇ ਨਹੀਂ ਚੱਲ ਰਿਹਾ ਕੋਈ ਇੱਥੇ।
ਕੋਈ ਬੜੀ ਗੱਲ ਨਹੀਂ, ਫਿਰ ਕਿਆ।
ਬਸ ਪਹਿਲੇ ਵੀ ਸਹੀ ਲਿਖ ਦਿਓ।
ਹਾਂ ਹਾਂ, ਬਸ ਲਿਖਤੇ ਲਿਖਤੇ ਸਰਦਾਰ
ਬਸ ਹੁਣ ਆਇਆ ਵੀ ਐ ਮੀਟਰ ਨਾ ਉਹ ਨਾ।
ਨਹੀਂ ਨਹੀਂ, ਛੇੜੀ ਨਾ, ਛੇੜੀ ਨਾ ਇਹਨੂੰ।
ਕੁਛ ਨਾ ਕਰੇ, ਇਹਨੇ ਸੁੱਕ ਜਾਣਾ ਜੀ ਇਹਨੇ।
ਸੱਸਾ ਪਾ ਦੀ ਕੱਲਾ ਸੱਸਾ ਪਾ ਦੇ, ਕੱਲਾ ਸੱਸਾ, ਕੱਲਾ ਸੱਸਾ ਪਾ ਕੇ ਬਿੰਦੀ ਪਾ ਦੇ।
ਪਰਮਿੰਦਰ ਕੌਰ। ਬਸ ਹੁਣ ਤਾਂ ਸਰ ਗਿਆ, ਸਰ ਗਿਆ।
ਉਹ ਬਸ ਚੱਲਿਆ ਨਹੀਂ ਇਹ।
ਚੱਲ ਗਿਆ।
ਕਿਆ ਨਾਮ ਹੈ? ਹਰਬੰਸ ਸਿੰਘ।
ਹਰਬੰਸ ਸਿੰਘ ਟਵਾਣਾ ਪਾਣਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਤੂੰ ਲਿਖ ਦੇ ਚਿੱਠੀ, ਆ ਜਾ।
ਹਾਂ, ਪੰਜ ਟਿੱਕੇ ਲਾ ਦੀ ਉਹਨੇ ਬਸ। ਹੋਰ ਭਲਾ ਉਹ ਲਾ ਲਾ।
ਪਾਣੀ ਲਾ ਕੇ।
ਪਾਣੀ ਕਾਹਦੇ ਲਾਉਣਾ?
ਪਾਣੀ ਬਸ ਗਿੱਲਾ ਖੜਦਾ ਨਹੀਂ।
ਸੁੱਕਾ ਕਿਤੇ ਖੜੂਗਾ?
ਉਹ ਜੰਮ ਜੇ ਜਾਂਦੀ ਹੈ ਜੀ ਫਿਰ ਆਹ।
ਆਹ ਰੰਗ ਨਾਲ ਖੜ ਜਾਂਦੇ ਪਾਣੀ ਦਾ ਤੇ।
ਬਸ ਠੀਕ ਹੈ, ਠੀਕ ਹੈ।
ਪੰਜ ਹੋ ਗਏ।
ਚੱਲ ਕੋਈ ਨਹੀਂ, ਪੰਜੇ ਬਸ।
ਬਸ ਬਾਈ, ਪੰਜ ਹੋ ਗਏ।
ਬਸ ਠੀਕ ਆ, ਕਿੰਨੇ ਹੋ ਗਏ?
ਠੀਕ ਹੈ, ਬਹੁਤ।
1, 2, 3, 4, 5, 6 ਹੋ ਗਏ ਯਾਰ, ਇੱਕ ਹੋਰ ਲਾ।
ਆਹ ਬੰਦ ਕਰ ਦਈਏ ਨਾ।
ਕੋਲ ਉਹ ਬੰਦ ਚੱਲ ਠੀਕ ਆ, ਚੱਲ ਭਾਈ।
ਬਸ ਬਸ ਬਸ, ਕੁਝ ਨਹੀਂ ਹੁੰਦਾ ਵੀਰ।
ਉਹ ਵਿੱਚ ਰੱਖੇ ਦੇ, ਉਹ ਦੁੱਬ ਦੱਬ ਜੀ।
ਆ ਰੱਖਣਾ।
ਹਾਂ, ਰੱਖ।
ਸਾਰਾ ਉੱਥੇ ਹੀ ਸਾਰਾ ਉਹਨਾਂ ਨੇ ਕਰ ਦੇਣਾ, ਬੁੜੀਆਂ ਨਹੀਂ ਉੱਧਰ।
ਤੇ ਦੀਪੇ ਨੂੰ ਫੜਾ ਦੇ।
ਉੱਥੇ ਹੀ ਲੈ ਜਾ, ਆਪੇ ਕਰ ਦੂੰਗਾ।
ਰੱਖਣੇ ਉਹ ਦੀਪੇ ਨੂੰ ਫੜਾ ਦੇ। ਆ ਬਾਬੇ ਨੂੰ ਫੜਾ ਦਿੰਦੇ। ਨਹੀਂ, ਨਹੀਂ, ਨਹੀਂ।
ਇਹਦਾ ਦਿੰਦੇ ਹੁੰਦੇ ਬਾਈ, ਸ਼ਗਨ ਹੁੰਦਾ ਹੈਗਾ।
ਹਰਬੰਸ ਸਿੰਘ।
ਬਾਕੀ ਆ ਖੰਮਣੀ ਦਾ ਆ ਜਾ ਵਿੱਚ ਖੱਬਲ ਖੁੱਬਲ।
ਸਾਰੇ ਲੈ ਜਾ।
ਸਾਰੇ ਹੀ ਲੈ ਜਾ।
ਵਿੱਚ ਸਾਰਾ ਸਮਾਨ ਰੱਖਦੇ ਆ।
ਤੈਨੂੰ
ਤੈਨੂੰ ਤਾਂ ਸਿਸਟਮ ਜ਼ਿਆਦਾ ਪਤਾ ਚਾਹੀਦਾ।
ਹਾਂ, ਨਹੀਂ, ਹਲੇ ਨਵਾਂ ਨਾ ਬੰਦਾ, ਇਹ ਵੀ ਹੌਲੀ ਹੌਲੀ, ਹੁਣ ਆਪਾਂ ਨੂੰ ਵੀ ਨਹੀਂ ਇੰਨਾ ਪਤਾ ਹੈਗਾ ਹਲੇ।
ਆ ਰੱਖਾ ਵੀ ਵਿੱਚ ਲੈ ਜੀ।
ਤੁਸੀਂ ਉਹਦੇ ਚਾਰੇ ਖਾਨੇ ਭਰ ਦੋ।
ਉਹ ਨਹੀਂ, ਉਹ ਵੀ ਭੁੱਲੇ
ਨਿਕਲ ਜੀ ਬਾਹਰ। ਕੋਈ ਰਹਿ ਨਾ ਜਾਵੇ ਭਾਈ ਕੋਈ ਤੇ ਤੁਹਾਡਾ ਬਿਹਾਰ। ਉੱਧਰ ਬਣਾ ਲਾ, ਪਿੱਛੇ ਆ ਰਹੇ ਨੇ ਤੇਰੇ। ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਇੱਥੇ ਰੱਖ ਦੇ ਗੱਲ ਵੀਡੀਓ ਬਣਾ। ਧੰਨਵਾਦ ਭਾਈ। ਲਓ ਭਾਈ, ਹੋ ਗਈ ਤਿਆਰੀ ਹੁਣ, ਗੱਡੀ 'ਚ ਰੱਖਤਾ ਸਮਾਨ, ਲੱਗਿਆ ਹੁਣ ਅਸੀਂ ਚੱਲਣ। ਲੈ ਭਾਈ ਚਲੋ। ਲਓ ਜੀ, ਚਿੱਠੀ ਲੈ ਕੇ ਅਸੀਂ ਚੱਲ ਪਏ ਆਂ ਮੁੰਡੇ ਵਾਲਿਆਂ ਦੇ ਘਰ ਵੱਲ ਨੂੰ ਤੇ ਹੁਣ ਬਸ ਮੁੰਡੇ ਵਾਲਿਆਂ ਦੇ ਘਰ ਜਾ ਕੇ ਆਪਾਂ ਨੇ ਚਿੱਠੀ ਉਹਨਾਂ ਨੂੰ ਸੌਂਪ ਦੇਣੀ ਹੈ। ਉਹ ਆਪਣੀ ਤਿਆਰੀ ਕਰਨਗੇ ਹੁਣ ਵਿਆਹ ਦੀ। ਤੇ ਜਾ ਕੇ ਹੁਣ ਤੁਹਾਨੂੰ ਕੁੜੀ ਵਾਲਿਆਂ ਦੇ ਘਰ ਦਾ ਮਾਹੌਲ ਦਿਖਾਇਆ ਕਿੱਦਾਂ ਦਾ, ਉਹ ਕਿੱਦਾਂ ਦਾ ਇਹਨਾਂ ਨੇ ਪ੍ਰੋਗਰਾਮ ਕਰਿਆ, ਕਿੱਦਾਂ ਦੇ ਰਿਤੀ ਰਿਵਾਜ ਕਰੇ ਨੇ। ਹੁਣ ਤੁਹਾਨੂੰ ਦਿਖਾਵਾਂਗੇ ਮੁੰਡੇ ਵਾਲਿਆਂ ਦੇ ਘਰ ਦਾ ਜਾ ਕੇ। ਤੁਸੀਂ ਬਸ ਜੁੜੇ ਰਹੋ, ਅਸੀਂ ਪਹੁੰਚਣ ਵਾਲੇ ਹਾਂ ਮੁੰਡੇ ਵਾਲਿਆਂ ਦੇ ਘਰ। ਓਕੇ ਜੀ, ਚੱਲਦੇ ਹਾਂ ਹੁਣ ਮੁੰਡੇ ਵਾਲਿਆਂ ਦੇ ਘਰ। ਚਲੋ, ਹਾਂ ਹਾਂ। ਲਓ ਜੀ, ਵਧਾਈਆਂ ਜੀ।
ਬਹੁਤ ਬਹੁਤ
ਵਧਾਈਆਂ। ਸ਼ੁਰੂ ਕਰੇ। ਹਾਂ ਹਾਂ, ਹੁਣ ਇਹ ਪੜ੍ਹਨੀ ਕਿੱਥੇ? ਹਾਲੇ ਨਹੀਂ ਪੜ੍ਹਨੀ?
ਹਾਲੇ ਉੱਧਰ।
ਚਲੋ, ਹਾਂ ਹਾਂ, ਇੱਧਰ ਰੱਖੋ ਜਿੱਥੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਜੀ, ਕੀ ਹਾਲ ਨੇ ਜੀ? ਹੋਰ ਜੀ, ਠੀਕ ਠਾਕ? ਹੋਰ ਕੀ ਹਾਲ ਨੇ? ਕੀ ਹਾਲ ਨੇ ਭਾਈ? ਠੀਕ ਠਾਕ? ਹੋਰ ਜੀ।
ਇੱਕ ਮਿੰਟ ਜੀ।
ਝੋਲੀ ਬਣਾ ਲੈ ਇੱਕ ਨਾ।
12 ਬੱਚੇ ਨੇ ਪਹਿਲਾਂ ਪੌਣੇ ਨਾ ਹੋਣ। ਆਹ ਟਿੱਕਾ ਲਾ ਦੇ।
5-7 ਮਿੰਟ ਕਹਿੰਦੇ ਉੱਪਰ ਕਰਨੇ ਆ ਬਈ।
ਟਿੱਕਾ ਪਾ ਕੇ।
ਚੱਲ ਹੁਣ ਤਾਂ ਬਾਅਦ ਦੀ ਕੋਈ ਗੱਲ ਨਹੀਂ।
12 ਤੇ ਉੱਪਰ ਨਾ ਹੋਵੇ, ਥੱਲੇ ਨਾ ਹੋਵੇ।
ਨਹੀਂ, 4 ਮਿੰਟ ਰਹਿੰਦੇ ਨੇ।
11:54 ਹੋ ਗਏ।
ਬਸ ਸਾਹਮਣੇ ਚੀਨੀ ਦੇ ਦਾਣੇ ਲਾ ਦੋ।
ਹੋਰ ਤਾਂ ਨੀ ਕੁਝ ਕਰਨਾ?
ਬਸ ਆਏ ਕਾਰਵਾਈ ਆਪਣੇ ਚੱਲ ਆਈ ਆ ਪਾ।
ਆਪਾਂ ਨੇ ਕਰਨਾ ਹੁਣ ਜਿਹੜਾ ਕੁਝ ਕਰਨਾ।
ਚਿੱਠੀ ਪੜ੍ਹਨੀ ਹੈ ਪਹਿਲਾਂ ਜੀ? ਚਿੱਠੀ ਪੜ੍ਹਨੀ, ਚਿੱਠੀ ਪੜ੍ਹਨੀ ਵੀ ਹੈ ਜੀ?
ਹਾਂ, ਪੜ੍ਹਨੀ ਆ, ਪੜ੍ਹ ਦੋ।
ਬਹਿ ਜੀ ਫਿਰ।
ਬੈਠ, ਪੜ੍ਹ ਦੂੰ, ਕੋਈ ਨਹੀਂ।
ਤੁਸੀਂ ਪੜ੍ਹਨੀ ਹੈ, ਪੜ੍ਹ ਦੋ।
ਨਾ, ਪੜ੍ਹ ਦੋ, ਕੋਈ ਨਹੀਂ, ਇਹ ਤਾਂ ਇੱਕੋ ਗੱਲ ਹੁੰਦੀ ਹੈ।
ਇਹ ਪਾਉਂਦੇ ਨੇ, ਰੱਖਦੇ ਨੇ।
ਹਾਂ ਵੀ ਰੱਖਾਂਗੇ ਜੀ।
ਨਹੀਂ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਸਾਨੂੰ ਤਾਂ ਪਤਾ ਨਹੀਂ
ਚੱਲ ਤੂੰ ਤਾਂ ਕਰਦਾ ਹੀ ਆ।
ਉਹ ਚਲੋ ਫੇਰ ਵੀ।
ਸਤਿਕਾਰਯੋਗ ਸਰਦਾਰਨੀ ਪਰਮਿੰਦਰ ਕੌਰ, ਸਰਦਾਰ ਹਰਬੰਸ ਸਿੰਘ ਟਿਵਾਣਾ ਜੀ, ਪਿੰਡ ਪੰਡਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਹਰਪ੍ਰੀਤ ਸਿੰਘ ਟਿਵਾਣਾ ਜੀ ਅਤੇ ਸਾਡੀ ਸੁਪੁੱਤਰੀ ਬਵਨਪ੍ਰੀਤ ਕੌਰ ਜੀ ਨੂੰ ਗ੍ਰਹਿਸਥ ਧਰਮ ਵਿੱਚ ਪਰਿਵਰਤ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 11/2/2024 ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਢੁੱਕਾ 10 ਵਜੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਝੰਜ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਦਰਸ਼ਨ ਅਭਿਲਾਸ਼ੀ ਸਰਦਾਰ ਦਿਲਬਾਗ ਸਿੰਘ ਪੂਨੀਆ, ਸਰਦਾਰ ਦਲਵੀਰ ਸਿੰਘ ਕੇਰਾ, ਜਸਵੀਰ ਸਿੰਘ ਗਰਚਾ, ਰਣਜੀਤ ਸਿੰਘ ਗਰਚਾ ਤੇ ਹਰਦੀਪ ਸਿੰਘ। ਠੀਕ ਹੈ ਜੀ।
ਪੈਲਸ ਜਿਹੜਾ ਹੈ, ਪੈਲਸ ਨਹੀਂ ਲਿਖਿਆ?
ਪੈਲਸ ਨਹੀਂ ਇਹਦੇ ਚ ਹੈਗਾ, ਪੈਲਸ ਤਾਂ ਉਹੀ ਹੈ ਜੀ, ਸੋਹਣ ਇਹਦੇ ਚ ਹੈਗਾ ਜੀ।
ਇੱਕ ਮਿੰਟ, ਉੱਧਰ ਹੋ ਜਾਓ ਸਿਰੇ।
ਵਿਰਾਸਤ ਵਿਲਾ।
ਵਿਰਾਸਤ ਵਿਲਾ।
ਆ ਤੇਰੀ ਮੰਮੀ ਦੇ ਪੱਲੇ ਚ ਪਾ ਦੇ ਜਾ।
ਯਾਰ ਤੱਕ ਤੂੰ ਵੀ ਲੱਗ ਲੈਣ ਹੈ।
ਲਓ ਜੀ, ਲਓ ਮਹਾਰਾਜ।
ਹੁਣ ਰਹੀ ਇੱਕ ਗੇੜਾ ਲੱਗੂਗਾ ਹੁਣ ਕੁੜੀ ਵਾਲਿਆਂ ਦੇ ਫੇਰ ਦੁਬਾਰਾ, ਫਿਰ ਉਹ ਤੋਂ ਬਾਅਦ ਆਪਾਂ ਫ੍ਰੀ ਆ। ਚੱਲੀਏ ਬਈ, ਚੱਲੇ ਆਪਾਂ।
ਇੱਕ ਲਫਾਫਾ ਜਿਹਾ ਕਹਿੰਦੇ ਪਿੱਛੇ ਹੀ ਸੁੱਟ ਆਪਣੇ ਆਪ।
ਪਿੱਛੇ ਪਿੱਛੇ ਪਿਆ ਇੱਕ।
ਉਹ ਪਿੱਛੇ ਪਿੱਛੇ ਘੇਰਤਾ ਪਿੱਛੇ।
ਪਿੱਛੇ ਆ, ਪਿੱਛੇ ਪਿੱਛੇ। ਚੱਲੀਏ, ਚੱਲ ਆ ਟਾਕੀ।
ਆ ਮੇਰੀ ਐਂ ਟੁੱਟ ਨਾ ਜਾਵੇ ਕਿਤੇ।
ਚੱਲ ਲੈ ਭਾਈ।
ਲੰਘ ਜਾ ਉੱਪਰ ਨੂੰ। ਬਾਏ। ਇੱਥੇ ਕਰ ਘਰ।